ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਇਹ ਰੱਖੀ ਗਈ ਇਸ ਕਰਕੇ ਕਿ ਜੋ ਰਾਤ ਦਾ ਘਟਨਾਕਰਮ ਸੀਗਾ ਸਰਕਾਰ ਨੇ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚੱਲਦੇ ਇਲੈਕਸ਼ਨ ਦੇ ਵਿੱਚ ਵਿਜੀਲੈਂਸ ਦਾ ਨੋਟਿਸ ਦੇ ਕੇ धमका कोशिश की गई है ये प्रजातंत्र ते लोकतंत्र के खिलाफ है कॉन्स्टिट्यूशन के खिलाफ है और इस ज़ेड़ा व्यक्ति चुनाव लड़ रहा हो ਉਹਨੂੰ ਵਿੱਚ ਚੋਣਾਂ ਦੇ ਤੁਸੀਂ ਵਿਜੀਲੈਂਸ ਦਾ ਸੰਮਨ ਕਰੋ ਇਹ ਗੱਲ ਸਮਝ ਨਹੀਂ ਆਉਂਦੀ ਕਿਸੇ ਨੂੰ ਦੇਸ਼ ਦੇ ਅੰਦਰ ਆਲਰੇਡੀ ਇਸ ਤੋਂ ਪਹਿਲਾਂ ਤੁਸੀਂ ਦੋ ਵਾਰੀ ਵਿਜੀਲੈਂਸ ਉਹਨਾਂ ਨੂੰ ਬੁਲਾ ਚੁੱਕੀ ਹੈ ਮੁਕਦਮੇ ਦਰਜ ਕਰ ਚੁੱਕੀ ਹੈ ਲੇਕਿਨ ਚੋਣ ਦੇ ਅੰਦਰ ਬੁਲਾਉਂਦਾ ਕੀ ਮਕਸਦ ਹੋਇਆ ਜਾਣ ਬੁਝ ਕੇ ये डर और भैती राजनीति आम आदमी पार्टी करना चाहती है और जी उन्होंने घटनाक्रम को अंजाम दिता इस गल तो यह स्पष्ट होगी है कि आम आदमी पार्टी और मुख्यमंत्री साहब दोनों ही मुख्यमंत्री साहब सबका मुख्यमंत्री दिल्ली आए ਤੇ ਮੌਜੂਦਾ ਮੁੱਖ ਮੰਤਰੀ ਸਾਹਿਬ ਬੁਖਲਾਹਣ ਦੇ ਵਿੱਚ ਆ ਚੁੱਕੇ ਨੇ ਬੰਲੀ ਥੈਲੇ ਚੋਂ ਬਾਹਰ ਆ ਗਈ ਹੈ ਔਰ ਇਹ ਬੁਖਲਾਹਣ ਦੀ ਨਿਸ਼ਾਨੀ ਹੈ ਜਿਹੜੋ ਬੰਦਾ ਠਾਣੇ ਕੋਟਕਚੈਰੀ ਔਰ ਇਸ ਤਰ੍ਹਾਂਆਂ ਸਾਜ ਸਾ ਰਚ ਗਿਆ ਹੋਵੇ ਇਸੇ ਤਰ੍ਹਾਂ ਦੇ ਕਈ ਘਟਨਾਕਰਮ ਪਹਿਲਾਂ ਵੀ ਸਾਹਮਣੇ ਆਏ ਐ ਚੋਣਾਂ ਦੇ ਦਰਮਿਆਨ ਕਈ ਸਾਥੀਆਂ ਤੇ ਪੁਲਿਸ ਨੇ ਮਕੱਦਮੇ ਨਹੀਂ ਦਰਜ ਕੀਤੇ ਸੋ ਬਤੌਰ ਪਾਰਟੀ ਦਾ ਪ੍ਰਧਾਨ ਹੁੰਦੇ ਅੱਜ ਮੈਂ ਇੱਕ ਤਾਂ ਨਖੇਦੀ ਕਰਨਾ ਹੈ ਔਰ ਇਹ ਪੁੱਛਣਾ ਹੈ ਸਰਕਾਰ ਨੂੰ ਵੀ ਸਰਕਾਰ ਹੈ કે ਸਰਕਸ ਹੈ ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਰ ਕੀ ਰਹੇ ਹਾਂ ਔਰ ਕਰਾ ਕੌਣ ਰਿਹਾ ਹੈ ਇਹਦੇ ਪਿੱਛੇ ਚੱਲ ਕੀ ਰਿਹਾ ਜਿਵੇਂ ਸਰਕਸ ਹਰ 15 ਮਿੰਟਾਂ ਬਾਅਦ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਹੈ ਉਸੇ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਪੰਜਾਬ ਦੇ ਲੋਕ ਸਸਪੈਂਸ 'ਚ ਹੈ ਕਿ ਇਹ ਹੋ ਕੀ ਰਿਹਾ ਸੋ ਮੈਂ ਸਮਝਦਾ ਕਿ ਇਹ ਬੁਖਲਾਗ ਦੀ ਨਿਸ਼ਾਨੀ ਹੈ ਹਾਰ ਵੀ ਨਿਸ਼ਾਨੀ ਹੈ ਇਹ ਗਲਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ ਇਹਦੇ ਪਿੱਛੇ ਹੱਤ ਕੀ ਰਹਾ ਹੈ ਦਿੱਲੀ ਵਾਲਿਆਂ ਦਾ ਹੱਥ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਹੱਥ ਹੈ। ਔਰ ਮੈਂ ਵਾਰਨੀ ਦੇਣਾ ਚਾਹਾਂ ਰਿਜੀਲੈਂਸ ਨੂੰ ਔਰ ਇਹ ਪੁਲਿਸ ਦੇ ਅਧਿਕਾਰੀਆਂ ਨੂੰ ਸਦਾ ਕੰਮ ਇੱਕੋ ਜਿਹਾ ਨਹੀਂ ਰਹਿੰਦਾ। ਇਹ ਬਦਲਦਾ ਰਹਿੰਦਾ ਸਮਾਂ ਟਾਈਮ ਟੂ ਟਾਈਮ। ਸਾਢੇ 3 ਸਾਲ ਬੀਤ ਚੁੱਕੇ ਹਨ। 3 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਹੈ। ਅਗਲੇ ਮਾਰਚ 2027 ਨੂੰ ਦੁਬਾਰਾ ਚੋਣ ਆ ਜਾਣੇ ਪਰ ਜਿਹੜਾ ਰੋਲ ਤੁਸੀਂ ਅਦਾ ਕਰ ਰਹੇ ਹੋ ਪ੍ਰਸ਼ਾਸਨ ਦੇ ਕਹਿੰਤੇ ਇਹ ਸਾਰੇ ਦਾ ਸਾਰਾ ਯਾਦ ਰੱਖਾਂਗੇ ਇਹ ਭੁੱਲਿਆ ਨਹੀਂ ਜਾਏਗਾ ਤੁਸੀਂ ਕਿਸ ਤਰ੍ਹਾਂ ਬਿਲਕੁਲ ਹੱਥ ਥੋਕੂ ਹੋਈ ਵੀ ਹੈ ਪੁਲਿਸ ਤੇ ਰਿਵਿਲੀਂਸ ਇਹ ਜੋ ਇਹਨਾਂ ਦਾ ਬੰਦਾ ਕਹਿ ਦਿੰਦਾ ਉਹਦੇ ਮੁਤਾਬਕ ਇਹ ਉਹਨਾਂ ਨੇ ਇਸ਼ਾਰਿਆਂ ਤੇ ਚੱਲਣ ਲੱਗ ਪੈਂਦੇ ਪਹਿਲਾਂ ਵੀ ਇਸੇ ਤਰ੍ਹਾਂ ਕੀਤਾ ਕਿੰਨੇ ਲੋਕਾਂ ਤੇ ਮੁਕੱਦਮੇ ਦਰਜ ਕੀਤੇ ਕਿੰਨੇ ਲੋਕਾਂ ਨੂੰ ਜੇਲ੍ਹਾਂ ਭੇਜਿਆ ਕੀ ਹੋਇਆ ਫਿਰ ਉਹਨਾਂ ਦਾ ਸੋ ਇਹ ਸਰਾਸਰ ਜ਼ਾਤੀ ਤੇ ਸਰਾਸਰ ਮੈਂ ਸਮਝਦਾ ਕਿ ਇਹ ਤੱਕਾ ਕੀਤਾ ਗਿਆ ਹੈ ਜਿਹੜਾ ਸਾਡੇ ਉਮੀਦਵਾਰ ਨੂੰ ਸੰਮਨ ਜਾਰੀ ਕੀਤੇ ਗਏ ਐ ਪਰ ਸੰਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲੈਂਦੇ ਪਹਿਲਾਂ ਕਰ ਲੈਂਦੇ ਮਿਡਲ ਆਫ ਦਾ ਇਲੈਕਸ਼ਨ ਕੀ ਜਰੂਰਤ ਆ ਨਹੀਂ ਸੀ ਬਈ ਤੁਹਾਨੂੰ ਸੰਮਨ ਜਾਰੀ ਕਰਨ ਦੀ ਡਰ ਸਤਾ ਰਿਹਾ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਐ ਇਹ ਡਰ ਸਤਾ ਰਿਹਾ ਤੁਹਾਨੂੰ ਲੋਕਾਂ ਨੂੰ ਔਰ ਮੈਂ ਇੱਕ ਗੁਜ਼ਾਰਿਸ਼ ਵੀ ਕਰਨਾ ਚਾਹਣਾ ਔਰ ਚੇਤਾਵਨੀ ਵੀ ਦੇਣਾ ਚਾਹਣਾ ਹੈ ਨਾਲ ਸਰਕਾਰ ਨੂੰ ਨਾਲ ਪੁਲਸ ਦੇ ਆਲਾ ਅਧਿਕਾਰੀਆਂ ਨੂੰ ਜਿਹੜੇ ਕੱਟ ਪੁਤਲੀ ਦੀ ਤਰ੍ਹਾਂ ਨੱਚ ਰਹੇ ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਹਾਂ ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਨੂੰ ਸਾਡੇ ਕੌਂਸਲਰ ਨੂੰ ਸਾਡੇ ਉਮੀਦਵਾਰ ਨੂੰ ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜਮਰਜ ਕਰਨ ਦੀ ਕੋਸ਼ਿਸ਼ ਕੀਤੀ ਤੇ ਚੋਪੜੀ ਬਿਠਾਗੇ ਇੱਟ ਨਾਲ ਇੱਟ ਖੜਕਾ ਦੇਾਂਗੇ ਜੇ ਤੁਹਾਡੇ ਮੰਚ 'ਚ ਕੋਈ ਪਲੇਠਾ ਹੋਵੇ ਪਰ ਨਾ ਹੀ ਕੋਈ ਪਰਚਾ ਤੋਂ ਡਰਨ ਵਾਲੀ ਹੈ ਕਾਂਗਰਸ ਪਾਰਟੀ ਕੋਈ ਬੰਦਾ ਤਾਂ ਛੱਡਿਆ ਨਹੀਂ ਜਿਹਦੇ ਤੇ ਪਰਚਾ ਨਹੀਂ ਕੀਤਾ ਸੋ ਜਿੰਨੇ ਮਰਜੀ ਤੁਸੀਂ ਪਰਚੇ ਕਰ ਲਓ ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਗਨ ਪਾਉਂਗੇ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ ਪੰਜਾਬ ਦੀ ਜਨਤਾ ਨੇ ਮਾਫ਼ ਨਹੀਂ ਕਰਨਾ ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲਓ ਅੱਜ ਸਮੂਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕਾ ਐਮਐਲਏ ਜਿਹੜੇ ਅੱਠ ਦੇ ਅੱਠ ਹਲਕਿਆਂ ਦੇ ਉਹ ਅੱਜ ਅਸੀਂ ਇੱਥੇ ਬੈਠੇ ਹਾਂ ਕਿ ਇਹੀ ਜਨ ਆਏ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ ਅਸੀਂ ਪਿੱਛੇ ਨਹੀਂ ਹਟਾਂਗੇ ਲੜਾਈ ਲੜਾਂਗੇ ਤੇ ਇੱਕ ਨਾਲ ਇੱਕ ਖੜਕਾ ਦੇਾਂਗੇ ਬਾਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦੇ ਕਿ ਪੰਜਾਬ ਦੇ ਜਿਹੜੇ ਹਾਲਾਤ ਐ ਉਹਨਾਂ ਨੂੰ ਤੁਸੀਂ ਜਾਣ ਰਹੇ ਹੋ ਤੁਸੀਂ ਦੇਖਿਆ ਸਾਰਾ ਕੁਝ ਇਹ ਸਾਰੀਆਂ ਜਿਹੜੀਆਂ ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਹਾਂ ਸਰਕਸ ਚੱਲ ਰਹੀ ਹੈ ਕੱਲ ਮੈਂ ਬਠਿੰਡੇ ਗਿਆ ਸੀ ਜਿਸ ਪ੍ਰਕਾਰ ਜੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ ਐਸ ਐਚਓ ਡਰਾ ਰਿਹਾ ਧਮਕਾ ਰਿਹਾ ਲੋਕਾਂ ਨੂੰ ਪੁਲਿਸ ਦਾ ਵੀ ਤੁਸੀਂ ਪ੍ਰੈਸ ਦੇ ਕੋਲੇ ਨਹੀਂ ਜਾਣਾ ਜੇ ਤੁਸੀਂ ਪ੍ਰੈਸ ਦੇ ਕੋਲੇ ਗਏ ਵੀ ਸਾਡੇ ਪਿੰਡ ਚ ਨਸ਼ਾ ਹੈ ਜਿਹੜੀਆਂ ਨਸ਼ੇ ਦੇ ਖਿਲਾਫ ਉੱਥੇ ਕਮੇਟੀਆਂ ਬਣੀਆਂ ਹੈ ਫੇਰ ਅਸੀਂ ਤੁਹਾਨੂੰ ਬਖਸ਼ਣਾ ਨਹੀਂ ਉਹ ਜਿਹੜੀ ਮੌੜ ਹਲਕੇ ਦੀ ਘਟਨਾ ਸੀ ਜਿੱਥੇ ਸੂਬੇਦਾਰ ਦੀਆਂ ਦੋਵੇਂ ਲੰਕਾ ਤੋੜ ਦਿੱਤੀਆਂ ਗਈਆਂ ਉਹ ਵਿਅਕਤੀ ਨਸ਼ੇ ਵਿਰੁੱਧ ਕੰਮ ਕਰ ਰਿਹਾ ਸੀ ਫੌਜ ਚੋਂ ਆਇਆ ਰਿਟਾਇਰਮੈਂਟ ਤੇ ਤੇ ਤੁਹਾਨੂੰ ਪਤਾ ਹੈ ਮੈਂ ਉਹਦਾ ਪਤਾ ਲੈ ਕੇ ਲੈਣ ਗਿਆ ਸੀ ਉਹ ਨੂੰ 5000 ਰੁਪਏ ਦਾ ਕਮਰਾ ਉਸ ਹਸਪਤਾਲ ਦੇ ਵਿੱਚ ਮਹੱਈਆ ਸਰਕਾਰ ਨੇ ਨਹੀਂ ਕਰਵਾਇਆ ਸਰਕਾਰ ਹਜੇ ਵੀ ਜਿਹੜੇ ਬੰਦੇ ਨੇ ਵੀਡੀਓ ਪਾਈ ਸੀ ਉਹਨੂੰ ਡਰਾ ਤੇ ਧਮਕਾ ਰਹੀ ਹੈ ਪੰਜਾਬ ਦੇ ਹਰ ਪਿੰਡ 'ਚ ਨਸ਼ਾ ਵਿਖ ਰਿਹਾ ਹੈ ਲੇਕਿਨ ਇਹ ਕਿਆ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਖਬਰ ਦੇਵੇਗਾ ਉਰੇ ਤੇ ਕਾਰਵਾਈ ਹੋਊਗੀ ਤੁਹਾਨੂੰ ਪਤਾ ਹੈ ਯੂਟਿਊਬਰਾਂ ਨੂੰ ਵੀ ਫੜਨਾ ਹੈ ਜਿਹੜੇ ਤੁਹਾਡੇ ਵਰਗੇ ਹੈ ਜਿਹੜੇ ਖਬਰ ਦੇਣਗੇ ਤੁਸੀਂ ਕੇਵਲ ਪੁਲਿਸ ਦੀ ਹਦਾਇਤ ਹੈ ਸਰਕਾਰ ਦੀ ਹਦਾਇਤ ਹੈ ਕਿ ਕੇਵਲ ਇਹੀ ਦੱਸਣਾ ਕਿ ਨਸ਼ਾ ਖਤਮ ਹੋ ਗਿਆ ਜਿਹੜਾ ਜੰਦ ਸੀ ਉਹ ਉਹ ਕਾਮਯਾਬ ਹੋ ਗਿਆ ਜੇ ਤੁਸੀਂ ਸਰਕਾਰ ਦੀ ਖਬਰ ਉਹ ਦੋਸ ਦੀ ਲਾਤੀ ਜਿਹੜੇ ਲੋਕ ਮਰ ਰਹੇ ਹੈ ਸਰਕਾਰ ਨੇ ਕੋਈ ਛੱਡਣਾ ਨਹੀਂ ਮੈਂ ਫਿਰ ਇੱਕ ਹੋਰ ਘਟਨਾ ਕਰਮ ਇਹ ਪੁਲਿਸ ਇਹ ਕੰਮ ਤਾਂ ਕਰ ਨਹੀਂ ਰਹੀ ਪੁਲਿਸ ਆ ਘਰ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਇਸੇ ਤਰ੍ਹਾਂ ਦਾ ਘਟਨਾ ਕਰਮ ਬਠਿੰਡੇ ਦਾ ਇੱਕ ਮੁੰਡਾ ਚੱਕ ਲਿਆ ਸੀਆਈ ਨੇ ਚੱਕ ਕੇ ਉਹਨੂੰ ਕਰੰਟ ਲਾਇਆ ਇਹ ਆ ਗਿਆ ਵੀ ਉਹਦੀ ਕਰੰਟ ਲਾਇਆ ਵਾਰੀ-ਵਾਰੀ ਉਹਨੂੰ ਝਟਕੇ ਵੱਜੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ ਨੌਜਵਾਨ ਮੁੰਡਾ ਤੇ ਸੀਆਈਏ ਵਾਲੇ ਚੱਕ ਕੇ ਬੰਦੇ ਨੂੰ ਸਿੱਟ ਗਏ ਉੱਥੇ ਹਸਪਤਾਲ ਜਿਹੜਾ ਮੁੱਖ ਗਵਾਹ ਮੈਨੀ ਰਿਹਾ ਪੁਲਿਸ ਨੇ ਪਰਚਾ ਦਰਜ ਕਰ ਲਿਆ ਤਿੰਨ ਬੰਦਿਆਂ ਤੇ ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਲੇਕਿਨ ਹਜੇ ਤੱਕ ਵੀ ਜਿਹੜਾ ਮਕਦਮਾ ਹੈ ਉਹ ਨਾਜੁਕ ਜਿਹਾ ਮਕਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲਿਆਂ ਦੀ ਜ਼ਮਾਨਤ ਹੋ ਜਾਏ ਪੁਲਿਸ ਵਾਲਿਆਂ ਨੇ ਟਾਰਚਰ ਕਰਕੇ ਬਿਨਾ ਮਕਦਮੇ ਤੋਂ ਬਿਨਾ ਅਰਜੀ ਤੋਂ ਬਿਨਾ ਅਪਲੀਕੇਸ਼ਨ ਤੋਂ ਉਹਨਾਂ ਨੂੰ ਮਾਰ ਮੁਕਾਇਆ ਛੋਟੇ ਛੋਟੇ ਓਰੇ ਬੱਚੇ ਇਹ ਪੁੱਛੋ ਦੀ ਘਟਨਾ ਹੈ ਸਾਰਾ ਸ਼ਹਿਰ ਬੰਦ ਹੋਇਆ ਇਹਦੇ ਤੇ ਕੋਈ ਪੁਸ਼ਟੀ ਨਹੀਂ ਹੈ ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ ਪੰਜਾਬ ਸਮਾਉਂਟੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਦੇ ਮਕਦਮੇ ਨਜਾਇਜ਼ ਕੀਤੇ ਹੋਏ ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ ਇਹ ਕਾਨੂੰਨ ਬਣਾਵਾਂਗੇ ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ ਜਿਹੜੇ ਵਿਅਕਤੀ ਸਰਕਾਰ ਬਰੀ ਕਰਦੇ ਹੈ ਜੀ ਕੋਰਟ ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ ਉਹਨੇ ਸਾਲ ਹੋਰੀ ਨੌਕਰੀ ਕੱਟ ਲਈਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਜੇ ਤੂੰ ਵਿਅਕਤੀ ਬੰਦਾ ਮਜਾਇਜ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦਿਆਂ ਕਿ ਤੂੰ ਗਲਤ ਮੁਕੱਦਮਾ ਦਰਜ ਕੀਤਾ ਸੀ ਤਾਂ ਤੇਰੀ ਨੌਕਰੀ ਇਹਨੇ ਸਾਲ ਕੱਟ ਲਈ ਗਈ ਹੈ ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ ਇਸ ਤਰ੍ਹਾਂ ਦੀਆਂ ਰਿਫਾਰਮਸ ਇਹ ਮੈਂ ਨਹੀਂ ਕਹਿ ਰਿਹਾ ਸਰਕਾਰ ਬਣ ਕੇ ਪੁਲਿਸ ਦੇ ਰੀਫਾਰਮਸ ਲੈ ਕੇ ਆਉਣਗੇ ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ ਜਿੱਥੇ ਜਾਂਦੇ ਜੋ ਮਰਜ਼ੀ ਮੁਕੱਦਮਾ ਦਰਜ ਕਰ ਦਿੰਦੇ ਐ ਕੋਈ ਪੁੱਛਣਾ ਲੈਣੀ ਨਹੀਂ ਇਹਨਾਂ ਲੋਕਾਂ ਨੂੰ ਔਰ ਕਿਸ਼ ਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਦ ਕਰਕੇ ਇਹਨਾਂ ਤੇ ਕਾਰਵਾਈ ਔਰ ਐਸੇ ਅਫਸਰ ਹੈਗੇ ਆ ਪੰਜਾਬ ਚ ਵਰਦੀ ਧਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ ਇਹੋ ਜੇ ਇਹੋ ਜੇ 50 ਕ ਡੀਐਸਪੀ ਹੈ ਇਹੋ ਜੇ 30 35 ਐਸਪੀ ਹੈ ਇਹੋ ਜਿਹੇ 5-7 ਹੋਰ ਵੱਡੇ ਆਲਾ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਹੰਤੇ ਪੰਜਾਬ ਦੀ ਵਿਧਾਨ ਸਭਾ ਚ ਡਿਸਮਿਸ ਕਰਨ ਦੀ ਲੋੜ ਹੈ ਤਾਂ ਜੋ ਕੋਈ ਸਰਕਾਰ ਆਵੇ ਚਾਹੇ ਕਾਂਗਰਸ ਵੀ ਆਵੇ ਚਾਹੇ ਕਿਸੇ ਦੀ ਹੋਰ ਕੋਈ ਕਿਸੇ ਦੇ ਧੱਕੇ ਤੇ ਰਾਜਨੀਨਾ ਕਰ ਸਕੇ ਸੋ ਮੈਂ ਇਹ ਨਹੀਂ ਕਹਿਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਾਂਗਾ ਔਰ ਅਸੀਂ ਸਾਰੇ ਦੇ ਸਾਰੇ ਜਣੇ ਇਕੱਠੇ ਹੋ ਕੇ ਅਗਰ ਤੁਸੀਂ ਸਾਡੇ ਕੰਟੈਸਟਡ ਕੈਂਡੀਡੇਟ ਦੇ ਖਿਲਾਫ ਇਸੇ ਪ੍ਰਕਾਰ ਦੀ ਕੋਈ ਗੱਲ ਕਰੋਗੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ ਨਾ ਕੇਵਲ ਕੰਟੈਸਟਡ ਕੈਂਡੀਡੇਟ ਜਿਹੜਾ ਸਾਡਾ ਕੰਟੈਸਟ ਕਰ ਰਿਹਾ ਕੈਂਡੀਡੇਟ ਮਿਸਟਰ ਆਸ਼ੂ ਨਾ ਕੇਵਲ ਉਹਦੇ ਖਿਲਾਫ ਕਿਸੇ ਵਿਅਕਤੀ ਦੇ ਖਿਲਾਫ ਜਿਹਨੂੰ ਤੁਸੀਂ ਡਰਾਉਂਗੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਨੂੰ ਵਿਰਾਮ ਦੇਣਾ ਚਾਹਣਾ ਹੈ ਸੋ ਤੁਸੀਂ ਆਏ ਥੋੜਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਐਸਐਮਪੀ ਸਾਹਿਬ ਨਾਲ ਸਟੈਂਡ ਕੀਤਾ ਗਿਆ ਉਹ ਰਿਪੋਰਟਿੰਗ ਕਰ ਰਿਹਾ ਪਤਾ ਇਹਨਾਂ ਦੀ ਅਸ਼ੂਜੀ ਦੇ ਨਾਲ ਇਸੇ ਤਰ੍ਹਾਂ ਜਿਹੜਾ ਪੇਂਡਾਂ ਦੀ ਲਈ ਨਮ ਸਮਵਸਤ ਹੈ ਭਾਈ ਗੱਲ ਇਹ ਹੈ ਗੱਲ ਇਹ ਹੈ ਮੈਂ ਪਹਿਲਾਂ ਕੀ ਕਿਹਾ ਸਰਕਾਰ ਨਹੀਂ ਸਰਕਸ ਸਰਕਸ ਦਾ ਮਤਲਬ ਸਮੇਂ-ਸਮੇਂ ਸਿਰ ਮੌਕੇ ਦੇ ਮੁਤਾਬਕ ਆਪਣੀ ਆਈਟਮ ਪੇਸ਼ ਕਰਨਾ ਸੋ ਇਹ ਸਸਪੈਂਸ਼ਨ ਦਾ ਇਹ ਰਿਪੋਰਟ ਕੀ ਰਾਜ ਆਇਆ ਕਿਨੇ ਸੰਮਣ ਉਹਨਾਂ ਐਸਐਸਪੀ ਨੇ ਜਿਹੜੇ ਸੰਮਣ ਕੀਤੇ ਉਹ ਮੈਨੂੰ ਤਾਂ ਨਹੀਂ ਲੱਗਦਾ ਕਿ ਮੁੱਖ ਮੰਤਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਜਾਂ ਕਿਸੇ ਵੱਡੇ ਅਧਿਕਾਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਇਹ ਤਾਂ ਬਾਅਦ ਦੀ ਗੱਲ ਹੈ ਲੇਕਿਨ ਉਹਨੇ ਸੰਮਣ ਕੀਤੇ ਔਰ ਮੈਂ ਤਾਂ ਸਰਸਪੈਂਸ਼ਨ ਆਰਡਰ ਪੜ੍ਹਿਆ ਵੀ ਨਹੀਂ ਕਿਹੜਾ ਸਰਸਪੈਂਸ਼ਨ ਆਰਡਰ ਤੁਸੀਂ ਕਹਦਾ ਸੂਤਰਾਂ ਤੋਂ ਪਤਾ ਲੱਗਿਆ ਕਿੱਥੇ ਉਹ ਚਿੱਠੀ ਆ ਗਈ ਹਾਂ ਤੇ ਉਹ ਪਤਾ ਨਹੀਂ ਕਿਹੜੀ ਨਾਇਨ ਹੈ ਕੋਈ ਐਸਪੀ ਦਾ ਬਿਆਨ ਸੁਣਿਆ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਹੈਗਾ ਵੀ ਉਹਦੇ ਨਾਲ ਟਾਲਮੈਂਟ ਸੀ ਸੰਮਣ ਆਪ ਕਿਉਂ ਕਢਾਏਗਾ ਭਈ ਕੈਂਡੀਡੇਟ ਆਪ ਸੰਮਣ ਕਿਉਂ ਕਢਾਏਗਾ ਉਹ ਰਾਮ ਕੀ ਹੈ ਇਸ ਕੱਲ ਜੀ ਕਹਿੰਦੇ ਪੁਰਾਣੀ ਦੋਸਤੀ ਹੈ ਜੀ ਸੰਪਤੀ ਲੈਣਾ ਸੀ ਲੋਕਾਂ ਦੀ ਇਹ ਸਾਰਾ ਸਿਹਰੇਡ ਕੀਤਾ ਗਿਆ 50 ਐਮਲ ਦੀ ਹੈ ਐ ਕੋਈ ਸੰਪਤੀ ਨਹੀਂ ਮਿਲਦੀ ਐ ਨੁਕਸਾਨ ਹੁੰਦਾ ਜਿੱਦਾਂ ਮਿਲਦੀ ਹੈ ਇਹ ਇਹ ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਗੱਲ ਜੋ ਆਮ ਆਦਮੀ ਪਾਰਟੀ ਹੁਣ ਕਰ ਰਹੀ ਆ ਇਹ ਆਪਣੇ ਆਪ ਨੂੰ ਲੋਕੋ ਹੋ ਰਹੀ ਹੈ ਸਨਮਾਨ ਇਹਨਾਂ ਨੇ ਕੀਤਾ ਉਹ ਜੇ ਸਸਪੈਂਡ ਕੀਤਾ ਉਹ ਵੀ ਇਹਨਾਂ ਨੇ ਕੀਤਾ ਸਭ ਕੁਝ ਇਹਨਾਂ ਦੀ ਆਪਣੀ ਸਾਜ ਕਾਂਗਰਸ ਸਭ ਕੁਝ ਟੀਚ ਰਿਹਾ 100 ਮੀਟਰ ਦੀ ਦੂਰੀ ਤੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਅੱਛਾ ਮੈਨੂੰ ਨਹੀਂ ਪਤਾ ਵੀ 100 ਮੀਟਰ ਤੇ ਕੋਈ ਪ੍ਰੈਸ ਕਾਨਫਰੰਸ ਹੋਈ ਹੈ ਸੁਣੋ ਅੱਛਾ ਯਾਰ ਇੱਕ ਬੰਦੇ ਕੈਂਡੀਡੇਟ ਨੇ ਹੋਰ ਕੈਂਡੀਡੇਟ ਨੇ ਆਪਣੀ ਪ੍ਰੈਸ ਕਾਨਫਰੰਸ ਜੇ ਕੀਤੀ ਕਰਨੀ ਹੈ ਸੁਣੋ ਇਹ ਕੈਂਡੀਡੇਟ ਆਪ ਦੇ ਕੰਮ ਕਰ ਰਿਹਾ ਆਪ ਦੇ ਹਲਕੇ ਚ ਘੁੰਮ ਰਿਹਾ मेरी बेनती है इशू एक है सेम है असी है खड़े हैं चटांग वग है ना, ना कहो भी सौ मीटर से जो आशु दे तुसी कैमरे ल गए तो आशु जी ने बयान देता तो अडो कांग्रेस सारी कांग्रेस कठी है देखो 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 मैं कितने नजर मैं कागज पढ़ा आया कि नहीं आया ਕਾਂਗਰਸ ਕੋਈ ਇਕੱਠੇ ਬੈਠੇ ਪਰਸੋਂ ਇਕੱਠੇ ਸੀ ਸੁਣੋ ਜੀ ਸੁਣੋ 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 ਇਹ ਜਿਹੜੇ ਹੈ ਨਾ ਪ੍ਰੈਸ ਵਾਲੇ ਸਾਡੇ ਭਰਾ ਇਹ ਜੇ ਇਹ ਉਹਦੀਆਂ ਗੱਲਾਂ ਨਾ ਕਰਨ ਫਿਰ ਇਹਨਾਂ ਕੋਈ ਸੁਣੋ ਸੁਣੋ ਜਨਾਬੇ ਆਲੀ ਅਸੀਂ ਸਾਰੇ ਇਕੱਠੇ ਆ ਕਾਂਗਰਸ ਪਾਰਟੀ ਇੱਕ ਮੁਠ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੁਣੋ ਭਾਈ ਸੁਣ ਵਿਚਾਰਾਂ ਦੇ ਮਤਭੇਦ ਕਿਸੇ ਨੇ ਹੋ ਸਕਦੇ ਲੇਕਿਨ ਜਿੱਥੇ ਕਾਂਗਰਸ ਦੀ ਪੱਗ ਦਾ ਸਵਾਲ ਹੈ ਆਣ ਤੇ ਸ਼ਾਂ ਦਾ ਸਵਾਲ ਹੈ ਸਾਰੀ ਕਾਂਗਰਸ ਇੱਕ ਮੁੱਠ ਇੱਕ ਮੋਰੀ ਚੋਂ ਅਸੀਂ ਲੰਘ ਜਾਵਾਂਗੇ ਲੇਕਿਨ ਆਪ ਦੇ ਕਿਸੇ ਸਾਥੀ ਤੇ ਆਂਚ ਨਹੀਂ ਹੋਵੇਗਾ ਬਸ ਲਾਸ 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 ਦੇ ਵਿੱਚ ਜਿਹੜਾ ਸਟਾਰ ਪ੍ਰਚਾਰ ਦੇ ਵਿੱਚ ਜਿਹੜਾ ਸਟਾਰ ਪ੍ਰਚਾਰ ਦੇ ਸਾਹਿਬ ਦਾ ਨਾਮ ਤੱਕ ਨਹੀਂ ਹੈ ਜੀ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ ਹੈ ਉਸ ਤੇ ਡਾਬਰ ਸਾਹਿਬ ਦਾ ਪਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈ ਦੇਖੋ ਗੱਲ ਇਹ ਹੈ 40 ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ ਅਸੀਂ ਉਹ ਜਿਹੜੀ ਲਿਸਟ ਹੈ ਉਹ ਹਾਈ ਕਮਾਂਡ ਜਾਰੀ ਕਰਦੀ ਹੈ ਉਹਨਾਂ ਦੇ ਬਤਾਬਕ ਜਾਰੀ ਹੁੰਦੀ ਹੈ ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ ਹਾਂਜੀ ਯਾਰ ਕਮਾਲ ਹੋ ਗਈ ਫਿਰ ਕਾਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ ਉਹ ਸਿੱਧੂ ਸਾਹਿਬ ਦਾ ਯਾਰ ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ ਉਹ ਦਿੱਲੀ ਦੀ ਬੰਦੀ ਹੈ ਜਿਹੜੀ ਸਟਾਰ ਕੰਪਨੀ ਦੀ ਲਿਸਟ ਉਹਦੇ ਚ ਕਈ ਵਾਰੀ ਪੰਜਾਬ ਦੇ ਕਿਸੇ ਲੀਡਰ ਦਾ ਹੁੰਦਾ ਹੈ ਕਈ ਵਾਰੀ ਕਿਸੇ ਲੀਡਰ ਦਾ ਹੁੰਦਾ ਹੈ ਇਹ ਇਹ ਯਾਰ ਛੋਟੀ ਗੱਲ ਹੈ ਅਸੀਂ ਸਾਰੇ ਸਟਾਰ ਪ੍ਰਚਾਰਕੀ ਹਾਂ ਤੁਸੀਂ ਐਵੇਂ ਨਾ ਕਰੋਗਾ ਥੈਂਕ ਯੂ ਸਰ ਥੈਂਕ ਯੂ

ਤੁਸੀਂ ਦੇਖੋ ਗੱਲ ਇਹ ਹੈ पांडे ਸਾਹਿਬ ਤੁਸੀਂ ਗੱਲ ਕਹਿੰਦੇ ਵੀ ਆਹ पांडे ਸਾਹਿਬ ਨੂੰ ਚੀਜ਼ ਨਹੀਂ ਮਿਲੀ ਆ ਫਰਦਾਨੇ ਨੂੰ ਕੀ ਆ ਰੇ ਪਾਰਟੀ ਨੇ ਲਿਖ ਦੇਣਾ ਟਾਪਰ ਸਾਹਿਬ ਪਰ पांडे ਸਾਹਿਬ ਆ ਡਾਬਰ ਸਾਹਿਬ ਬਹੁਤ ਸੀਨੀਅਰਟੀ ਵਾਲੇ ਸੀਨੀਅਰ ਲੀਡਰ ਸਰ ਉਹ ਯਾਰ ਭਾਈ ਕੋਈ ਗੱਲ ਨਹੀਂ ਅਸੀਂ ਤੁਹਾਨੂੰ ਇਕੱਠੇ ਨਹੀਂ ਦੇਖ ਰਹੇ ਨਹੀਂ ਦੇਖ ਰਹੇ ਆ ਦੇਖ ਲਓ ਕਾਂਗਰਸ ਪਾਰਟੀ ਇਕੱਠੀ ਹੈ ਇੱਕ ਸਟੇਜ ਤੇ ਇਕੱਠੇ ਹੋ ਰਹੇ ਹਾਂ ਮੈਂ ਮੈਂ ਕਾਗਿਲ ਭਰਨ ਵਾਲੇ ਤੇ ਗਿਆ ਸੀ ਕਿ ਨਹੀਂ ਗਿਆ ਸੀ ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ ਹੋਲੀ ਆ ਗਿਆ ਗੜਵਾਲ ਸਿੰਘ ਜੀ ਚੰਦੀ ਸਾਹਿਬ ਨਹੀਂ ਮਹਿੰਦਰਾ ਸਾਹਿਬ ਲੰਡ ਮਾਲ ਹੈ ਜੀ ਸਾਹਿਬ ਮੈਂ ਐਂਟੀ ਹਾਂ ਲੋਕਾਂ ਇਹ ਮਤ ਸੋ ਲੋਕਾਂ ਮੈਂ ਐਂਟੀ ਹਾਂ ਬੀਸੀਸੀ ਪ੍ਰਚਾਰ ਹੋਣ ਦੇ ਲਾਤੇ ਮੇਰੇ ਨਾਲ ਸਾਰੇ ਲੋਕਲ ਲੀਡਰਸ ਨੇ ਔਰ ਅਸੀ ਅਸੀ ਕਾਂਗਰਸ ਦੇ ਸਿਪਾਹੀਆਂ ਔਰ ਸਾਰੇ ਅਸੀਂ ਮੁਕੰਮਲ ਤੌਰ ਤੇ ਇਕੱਠੇ ਹਾਂ ਵਾਰੀ ਵਾਰੀ ਮੇਰੇ ਗੱਲ ਮੂੰਹ ਚ ਨਾ ਪਾਓ ਸਵਾਗਤ